ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਇੱਕ ਚੰਗੀ ਮੱਝ ਲੈ ਕੇ ਆਏ ਆ। ਖੜੇ ਆ ਜੀ ਪਿੰਡ ਆਪਾਂ ਸੇਲਵਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਬਿੱਲੇ ਦੇ ਘਰੋਂ ਇੱਕ ਆਪਾਂ ਚੰਗੀ ਮੱਝ ਤੁਹਾਨੂੰ ਦਿਖਾ ਰਹੇ ਆ। ਕਦੋਂ ਕੁ ਮਿੱਤਰੋ ਸੂਣੀ ਹੈ, ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਕੀ ਇਹਦਾ ਰੇਟ ਹੈ, ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਕੱਲੇ ਕੱਲੇ ਚੀਜ਼ ਦੀ ਮਿੱਤਰੋ ਆਪਾਂ ਡਿਟੇਲ ਦੇਵਾਂਗੇ। ਥਣ ਬਹੁਤ ਚੰਗਾ ਮਿੱਤਰੋ, ਹਵਾਨਾ ਬਹੁਤ ਚੰਗਾ ਤੇ ਸਿੰਗ ਵੀ ਬਹੁਤ ਸੋਹਣਾ ਹੈ ਤੇ ਸਰੀਰ ਪੱਖੋਂ ਵੀ ਚੰਗੀ ਸੰਭੀ ਵੀ ਹੈ, ਕੱਦ ਕਾਠ ਵੀ ਮਿੱਤਰੋ ਫੁੱਲ ਹੈ। ਕੋਈ ਛੋਟੀ ਮੰਨ ਕੇ ਨਾ ਮਿੱਤਰੋ ਆਇਓ, ਇਹ ਨਾ ਸਮਝਿਓ ਵੀ ਵੀਡੀਓ ਦੇ ਵਿੱਚ ਕਿਸੇ ਦਿਖਾਉਣੇ ਹੋਰ ਆ ਤੇ ਨਿਕਲੂ ਕੁਛ ਹੋਰ, ਪਰ ਆਪਾਂ ਕੋਸ਼ਿਸ਼ ਉਹੀ ਕਰ ਰਹੇ ਆ ਮਿੱਤਰੋ, ਜਿਹੜੀ ਚੀਜ਼ ਹੋਵੇ ਤਾਂ ਆਪਾਂ ਤੁਹਾਨੂੰ ਉਹੀ ਦਿਖਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ।
ਠੀਕ ਹੈ ਸਿੱਧਾ?
ਹਾਂਜੀ ਹਾਂਜੀ, ਵਧੀਆ ਬਾਈ।
ਤੇ ਸੂਆ ਮੱਝ ਦਾ ਪਹਿਲਾਂ ਤਾਂ ਜੀ?
ਸੂਆ ਬਾਈ ਤੀਜੇ ਸੂਏ ਖਾਤਰ ਸੂੰਦੀ ਆ ਬਾਈ ਮੈਂ।
ਤੀਜੇ ਦੀ ਖਾਤਰ ਸੂੰਦੀ ਆ।
ਹਾਂ।
ਕਿਹੜੀ ਜਗ੍ਹਾ ਤੋਂ ਆਈ ਵੀ ਆ?
ਇਹ ਬਾਈ ਸਰਸੇ ਵੱਲੋਂ ਆਈ ਵੀ ਆ ਝੋਟੀ ਇਹ।
ਸਰਸੇ ਕੰਨੀ।
ਹਾਂ, ਖੂਹੀਆਂ ਪਿੰਡ ਆ, ਖੂਹੀਆਂ ਸਰਸੇ ਦੇ ਲਾਗੇ, ਉਧਰੋਂ ਆਈ ਵੀ।
ਦੁੱਧ ਮਾ ਹੈ ਖੂਹੀਆਂ। ਮੁੱਲ ਹਾਂ, ਦੁੱਧ ਕਿੰਨਾ ਕੱਢਿਆ ਵਾ ਮਾਲਕਾਂ ਦਾ ਪਿਛਲੇ ਸੂਏ ਦਾ?
ਦੁੱਧ ਬਾਈ ਪਿਛਲੇ ਸੂਏ ਚੌਦਾਂ ਪੰਦਰਾਂ ਕਿਲੋ ਕਹਿ ਕੇ ਦਿੱਤਾ ਗਾ ਆਪਾਂ ਨੂੰ।
ਠੀਕ ਹੈ।
ਹਾਂ ਬਾਈ।
ਕੱਢੂ ਇਸ ਵਾਰ ਵੀ?
ਐਤਕੀ ਸੋਲਾਂ ਸਤਾਰਾਂ ਲੀਟਰ ਦੀ ਗਾਰੰਟੀ ਆ ਦੁੱਧ ਦੀ ਬਾਈ, ਕਿਹੜੇ ਹਿਸਾਬ ਨਾਲ ਤਿਆਰੀ ਹੋਈ ਵੀ ਭਾਣ।
ਮੰਨ ਲਾ ਚੌਦਾਂ ਪੰਦਰਾਂ ਤਾਂ ਚਾਹੀਦਾ ਹੀ ਆ ਖੁੱਲਾ।
ਪੰਦਰਾਂ ਲੀਟਰ ਦੀ ਤਾਂ ਹੁਣ ਵੀ ਆਪਾਂ ਜ਼ਿੰਮੇਵਾਰੀ ਲੈ ਕੇ ਦਵਾਂਗੇ ਅਗਲੇ ਨੂੰ, ਬਾਕੀ ਅਗਲੇ ਦੀ ਸੇਵਾ ਕਰ।
ਓਕੇ। ਦਿਨ ਦਿਨ ਕਿੰਨੇ ਲੈ ਜੂਗੀ?
ਦਿਨ ਬਾਈ ਇਹਦੇ ਦਿਨ ਤਾਂ ਹੈਗਾ ਪੂਰੇ ਬਾਈ ਯਾਰ, ਅੱਜ ਪੂਰੇ ਹੋ ਗਏ ਦਿਨ, ਇੱਕ ਦੋ ਦਿਨ ਵੱਧ ਲੈ ਸਕਦੀ ਹੈ ਬਾਈ ਐਵੇਂ।
ਓਕੇ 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 ਓਕੇ। ਸੂਆ ਤੀਜਾ ਹਨਾ?
ਪਿਓਰ ਤੀਜਾ ਸੂਆ ਬਾਈ।
ਸਿੰਗ ਮਿੱਤਰੋ ਬਹੁਤ ਸੋਹਣਾ, ਥਣ ਵੀ ਬਹੁਤ ਚੰਗਾ ਤੇ ਕੱਦ ਕਾਠ ਵੀ ਫੇਰ ਆਪਾਂ ਕਹਿਣਾ ਵੀ ਚੰਗਾ, ਹਰ ਚੀਜ਼ ਚੰਗੀ ਚੰਗੀ ਆ, ਕੋਈ ਮਾੜੀ ਮਿੱਤਰੋ ਮੈਨੂੰ ਇਹਦੇ ਵਿੱਚ ਦਿਸੀ ਨਹੀਂ। ਤੇ ਬੇਲ ਫੁੱਲ ਹੈ, ਫਿਰ ਕਹਿੰਦੇ ਵੀ ਕੱਦ ਕਾਠ ਵੀ ਬਹੁਤ ਚੰਗਾ ਤੇ ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ।
ਬੇਲ ਬੂਲ ਬਹੁਤ ਆ।
ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਬਾਈ ਦਾ ਸੇਲਵਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਿੱਲੇ ਬਿੱਲੇ ਦੇ ਘਰੋਂ ਆਪਾਂ ਮਿੱਤਰੋ ਇਹ ਵੀਡੀਓ ਬਣਾ ਰਹੇ ਹਾਂ।
ਬਾਕੀ ਕੋਈ ਬਾਈ ਉਹ ਨਾ ਮੰਨ ਕੇ ਆਵੇ, ਛੋਟੀ ਨਾ ਮੰਨ ਕੇ ਆਵੇ, ਆਪਾਂ ਫੇਰ ਵੀ ਕਹਿਣੇ ਆ ਭਾਰ ਪਿੱਛੇ ਦੀ ਵੀ ਆਪਣੀ ਜ਼ਿੰਮੇਵਾਰੀ ਆ ਤੇ ਥਣਾਂ ਦੀ ਵੀ ਜ਼ਿੰਮੇਵਾਰੀ ਆ।
ਠੀਕ ਹੈ। ਓਕੇ। ਹੁਣ ਆਪਾਂ ਜੇ ਰੇਟ ਦੀ ਗੱਲ ਕਰੀਏ, ਕੀ ਕਰਤਾ ਜੀ ਇਹਦਾ?
ਰੇਟ ਬਾਈ ਇਹਦਾ ਕੋਈ ਪਚਵੰਜਾ ਨਹੀਂ, ਕੋਈ ਡੇਢ ਨਹੀਂ, ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ।
ਇੱਕ ਪੰਤਾਲੀ ਦੇ
ਹਾਂ, ਪੰਤਾਲੀ ਦੇ ਵਿੱਚੋਂ ਕਿਹੜਾ ਤੁਹਾਡੀ ਵੀਡੀਓ ਦੇਖ ਕੇ ਮਾਨਤਾਨ ਜ਼ਰੂਰ ਕਰਾਂ, ਜ਼ਰੂਰ ਕਰਾਂਗੇ।
ਮਾਨਤਾਨ ਹੋ ਜੂ। ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ ਸਤਾਰਾਂ ਜ਼ੀਰੋ ਗਿਆਰਾਂ ਬਾਈ,
ਹਾਂਜੀ, ਬਾਹਠ ਤਿੰਨ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ, ਪਿੰਡ ਸੇਲਵਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਗਿਆਰਾਂ, ਜ਼ਿਲ੍ਹਾ ਬਠਿੰਡਾ। ਬਾਕੀ ਆਪਣੀ ਦੁੱਧ ਦੀ ਵੀ ਗਾਰੰਟੀ ਆ ਯਾਰ, ਪੰਦਰਾਂ ਕਿਲੋ ਕਹਿ ਕੇ ਦਵਾਂਗੇ, ਬਾਕੀ ਅਗਲੇ ਦੀ ਸੇਵਾ ਸਿਰ ਤੇ ਆ।
ਹਾਂ, ਜੇ ਕੁਛ ਪਾਏ ਨਾ ਬਾਈ ਕਿ ਨਹੀਂ, ਪਰ ਜੇ ਮਿੱਤਰੋ ਚੰਗੀ ਸੰਭਾਈ ਕਰਦਾ ਤਾਂ ਖੁੱਲਾ ਚੌਦਾਂ ਪੰਦਰਾਂ ਲੀਟਰ ਇਹਨੇ ਖੁੱਲਾ ਦੁੱਧ ਕੱਢਣਾ।
ਹਾਂ ਹਾਂ, ਵੱਧ ਹੀ ਕੱਢੂਗੀ ਆਪਾਂ, ਪਰ ਪੰਦਰਾਂ ਕਿਲੋ ਕਹਿ ਕੇ ਦਿੰਨੇ ਅਗਲੇ ਨੂੰ।
ਤੇ ਠੀਕ ਹੈ।
ਹਾਂ, ਫੋਨ ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ ਬਾਈ,
ਤੇ ਫੋਨ ਨੰਬਰ ਇੱਕ ਵਾਰੀ ਫੇਰ ਦੱਸ ਦਿਓ ਜੀ। ਹਾਂਜੀ, ਠੀਕ ਹੈ। ਪਿੰਡ ਸੇਲਵਰਾ।
ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਆਪਣੇ ਭਗਤਾ ਭਾਈ ਕਾ, ਭਾਈ ਰੂਪਾ ਰਾਮਪੁਰਾ ਫੂਲ।
ਓਕੇ। ਹਾਂਜੀ, ਓਕੇ। ਸੋ ਬਹੁਤ ਚੰਗਾ ਵਜਨ, ਬਹੁਤ ਚੰਗੀ ਸਮੀ ਵੀ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਕੱਲਾ ਕੱਲਾ ਥਣ ਹੈ, ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਸਿੰਗ ਵੀ ਮਿੱਤਰੋ ਬਹੁਤ ਚੰਗਾ ਹੈ। ਤੇ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ ਹੈ, ਮਿਹਰਬਾਨੀ।